ਦੋਸਤੋ, ਕੱਲ ਨਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਬੜੀ ਬਹਾਦਰੀ ਦਿਖਾਈ। ਇੱਕ ਕੋਈ ਏਐਸਆਈ ਬੋਹੜ ਸਿੰਘ ਇਹਨਾਂ ਦੇ ਆਪਣੇ ਕੋਟਕਪੂਰੇ ਵਿੱਚ ਪੋਸਟਡ ਸੀਗਾ, ਅਖੇ ਉਹਦੇ ਖਿਲਾਫ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਵਾ ਤੇ ਮੈਂ ਸਦਨ ਦੀ ਪ੍ਰਵਾਨਗੀ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਮੈਨੂੰ ਅਧਿਕਾਰ ਦਿਓ ਕਿ ਮੈਂ ਡੀਜੀਪੀ ਨੂੰ ਸੱਦ ਕੇ ਇੱਕ ਇਸ ਕਰਪਸ਼ਨ ਦੇ ਮੈਟਰ ਨੂੰ ਇਨਵੈਸਟੀਗੇਟ ਕਰਾ ਕੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮਤਲਬ ਬਾਕੀ ਬੇਅਦਬੀਆਂ ਛੱਡ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਬਹਿਬਲ ਕਲਾਂ ਦੇ ਕਤਲ ਛੱਡ ਦਿੱਤੇ, ਡੇਰਾ ਸੱਚਾ ਸੌਦਾ ਦੇ ਖਿਲਾਫ 295 ਦੀ ਪ੍ਰਵਾਨਗੀ ਨਹੀਂ ਦੇ ਰਹੀ ਪੰਜਾਬ ਸਰਕਾਰ ਪਿਛਲੇ 2 ਸਾਲ ਤੋਂ, ਉਹ ਛੱਡ ਦਿੱਤੀ, ਡਰੱਗਸ ਦਾ ਮਸਲਾ ਛੱਡ ਦਿੱਤਾ, ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਪੰਜਾਬ ਦੇ ਵਿੱਚ, ਉਹ ਛੱਡ ਦਿੱਤੀ, EMPLOYEES ਦੇ ਮੁੱਦੇ ਛੱਡ ਦਿੱਤੇ, ਸਾਰਾ ਕੁਝ ਛੱਡ ਕੇ ਸਾਰੇ ਸਦਨ ਨੂੰ ਇੱਕ ਵਾਰੀ ਰੋਕ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਰਿਟਾਇਰਡ ਪੁਲਿਸ ਅਫਸਰ ਹੈ ਜਾਂ ਉਹਨਾਂ ਨੇ ਪੁਲਿਸ ਅਫਸਰ ਰਹੇ ਨੇ, ਸੌਰੀ, ਉਹਨਾਂ ਨੂੰ ਖੜੇ ਕਰਕੇ ਤੇ ਇਹ ਕਿਹਾ ਕਿ ਕੀ ਅਗਰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਮਾਮਲਾ ਕਿਸੇ ਏਐਸਆਈ ਦੇ ਖਿਲਾਫ ਹੋਵੇ ਤਾਂ ਕੀ ਪੰਜਾਬ ਪੁਲਿਸ ਉਹਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ? ਖੈਰ, ਉਹਨਾਂ ਨੇ ਕਹਿਤਾ, ਉਹਨਾਂ ਨੇ ਜਵਾਬ ਬਹੁਤ ਵਧੀਆ ਦਿੱਤਾ। ਉਹ ਕਹਿੰਦੇ ਜੀ ਅਸਲ ਵਿੱਚ ਕਹਾਣੀ ਹੈ ਕਿ ਇੱਕ ਏਐਸਆਈ ਨਹੀਂ, ਇਹ ਤਾਂ ਸਾਰਾ ਮਾਫੀਆ ਬੈਠਾ ਵਾ। ਉਹਨਾਂ ਨੇ ਆਪਣੇ ਲਹਿਜੇ ਵਿੱਚ ਜਵਾਬ ਦੇ ਕੇ ਉਹਨੂੰ ਸ਼ਰਮਿੰਦਾ ਸ਼ਰਮਸਾਰ ਵੀ ਕਰਤਾ ਸਪੀਕਰ ਨੂੰ। ਪਰ ਅਸਲ ਤੱਥ ਕੀ ਨੇ ਇਸ ਸਾਰੇ ਮਸਲੇ ਦੇ, ਉਹਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਇਆ ਹਾਂ। ਇਹ ਜਿਹੜਾ ਏਐਸਆਈ ਬੋਹੜ ਸਿੰਘ ਦੇ ਉੱਤੇ ਰਿਸ਼ਵਤਖੋਰੀ ਦਾ ਇਲਜ਼ਾਮ ਲੱਗਿਆ ਪਹਿਲਾਂ, ਉਹ ਕਿਉਂ ਲਾਇਆ ਗਿਆ? ਇਸ ਕਰਕੇ ਲਾਇਆ ਗਿਆ ਕਿਉਂਕਿ ਇਸੇ ਵਰੇ 2024 ਚ ਕੁਲਤਾਰ ਸਿੰਘ ਸੰਧਵਾਂ ਦਾ ਸਕਾ ਭਰਾ ਹੈ ਬੀਰ ਦਵਿੰਦਰ ਸਿੰਘ, ਉਸਨੇ ਇਸ ਏਐਸਆਈ ਬੋਹੜ ਸਿੰਘ ਨੂੰ ਟੈਲੀਫੋਨ ਕਰਕੇ ਬੇਤਹਾਸ਼ਾ ਗੰਦੀਆਂ ਗਾਲਾਂ ਕੱਢੀਆਂ। ਸੁਣੋ ਪਹਿਲਾਂ।
ਤੁਸੀਂ ਮੈਨੂੰ ਕਹਿੰਦੇ ਹੁਕਮ ਕੀਤਾ ਕਿਆ ਕਰ ਦੋ ਗੱਲਾਂ।
ਨਹੀਂ ਨਹੀਂ, ਉਹ ਸਾਡੀ ਭੈਣ ਦੇ ਸਾਰੇ ਵਰਕਰਾਂ ਦੇ। ਪੁੱਤ, ਮੈਂ ਅਕਤੂਬਰ ਨਾਲੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਆਉਣਗੇ।
ਬੱਚਿਆਂ ਤੋਂ ਲਿਆ ਨਾ ਕਰੋ।
ਨਹੀਂ ਨਹੀਂ, ਬੱਚੇ ਨਹੀਂ, ਤੂੰ ਆ ਆਈਡੀ ਭਰ ਤੇ ਕੋਠੀ। ਅੱਛਾ ਜੀ, ਰਵਾਨਗੀ ਕਰਾ ਲਾ, ਬਣਾਉਂਗਾ ਆਉਂਗਾ ਕੇ ਮੈਂ ਕੁੱਟੂੰਗਾ ਤੈਨੂੰ ਆ ਕੇ। ਮੈਂ ਵੜ ਕੇ ਦੱਸੂੰਗਾ ਮੈਂ ਤੈਨੂੰ ਵੀ ਮੈਂ ਕਿੰਨੀ ਵੀਰ ਆ।
ਐਡੇ ਖੁੱਲ੍ਹ ਇਨਸਾਨ ਹੈ ਤੁਸੀਂ।
ਨਹੀਂ ਨਹੀਂ, ਖੁੱਲ੍ਹ ਨਹੀਂ, ਬਹੁਤ ਦਿੱਤਾ।
ਹੁਣ ਤੁਸੀਂ ਇਹ ਮਸਲਾ ਸੁਣ ਲਿਆ ਕਿ ਕੀ ਕਹਾਣੀ ਹੈ। ਇਸ ਬੋਹੜ ਸਿੰਘ ਦਾ ਮਸਲਾ ਸਪੀਕਰ ਨੇ ਇਸ ਕਰਕੇ ਚੱਕਿਆ ਕਿਉਂਕਿ ਇਹ ਜਿਹੜਾ ਏਐਸਆਈ ਬੋਹੜ ਸਿੰਘ ਹੈ, ਜਦੋਂ ਇਹਨਾਂ ਦੇ ਉੱਥੇ ਇਲਾਕੇ 'ਚ ਪੋਸਟਡ ਹੋਊਗਾ, ਉਹ ਇਹਦੇ ਭਰਾ ਦੀ, ਬੀਰ ਦਵਿੰਦਰ ਦੀ ਜਿਹੜੀਆਂ ਗਲਤ ਸਿਫਾਰਸ਼ਾਂ ਹੋਣਗੀਆਂ ਨਹੀਂ ਮੰਨਦਾ ਹੋਊਗਾ। ਤਾਂ ਬੋਹੜ ਸਿੰਘ ਨੂੰ ਫੋਨ ਲਾ ਕੇ ਇਹਦੇ ਸਕੇ ਭਰਾ ਨੇ, ਕੁਲਤਾਰ ਸੰਧਵਾਂ ਦੇ ਬੀਰ ਦਵਿੰਦਰ ਨੇ, ਚੰਗੀ ਰੱਜ ਕੇ ਗਾਲਾਂ ਕੱਢੀਆਂ, ਧੀ ਦੀਆਂ, ਭੈਣ ਦੀਆਂ, ਔਰ ਨਾਲ ਉਹਨੂੰ ਥ੍ਰੈਟਨ ਕੀਤਾ ਕਿ ਤੈਨੂੰ ਮੈਂ ਬੰਦਾ ਬਣਾਉਂਗਾ। ਅਗਰ ਫਰਜ਼ ਕਰੋ ਇਹੀ ਟੈਲੀਫੋਨ ਕਿਸੇ ਆਪੋਜੀਸ਼ਨ ਦੇ ਐਮਐਲਏ ਨੇ ਕੀਤਾ ਹੁੰਦਾ ਤੇ ਹੁਣ ਉਹਦੇ ਤੇ ਪਰਚਾ ਦਰਜ ਹੋਣਾ ਸੀਗਾ ਔਰ ਚੱਕ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਣਾ ਸੀਗਾ। ਮੇਰੇ ਖਿਲਾਫ ਤੁਹਾਨੂੰ ਯਾਦ ਹੋਵੇਗਾ, 2 ਸਾਲ ਪਹਿਲਾਂ ਸ਼ੁਰੂਆਤ 'ਚ ਹੀ ਇੱਕ ਸਾਡੇ ਐਸਡੀਐਮ ਭੁਲੱਥ ਦੇ ਕੋਲੋਂ ਫਰਜ਼ੀ ਕੰਪਲੇਂਟ ਲੈ ਕੇ ਮੇਰੇ ਖਿਲਾਫ ਅਫਸਰਾਂ ਦੇ ਖਿਲਾਫ ਨੂੰ ਬੰਦੀ ਬਣਾਉਣ ਤੱਕ ਦਾ ਮੇਰੇ ਖਿਲਾਫ ਮੁਕੱਦਮਾ ਦਰਜ ਕਰਤਾ, ਜਦ ਕਿ ਮੇਰੇ ਕੋਲ ਸਾਰੀਆਂ ਲਾਈਵ ਪ੍ਰੋਸੀਡਿੰਗਸ ਵਿੱਚ ਐਸਡੀਐਮ ਮੇਰੇ ਨਾਲ ਖੜਾ ਵਾ, ਐਸਡੀਐਮ ਮੇਰੀ ਤਾਰੀਫ ਕਰ ਰਿਹਾ ਵਾ, ਮੈਂ ਐਸਡੀਐਮ ਦੀ ਤਾਰੀਫ ਕਰ ਰਿਹਾ, ਪਰ ਕਿਉਂਕਿ ਹੁਣ ਇਹ ਰਾਜ ਸੱਤਾ ਵਿੱਚ ਨੇ ਤੇ ਸਪੀਕਰ ਦਾ ਉਹ ਭਰਾ ਵਾ ਤੇ ਉਹ ਜਿਹਨੂੰ ਮਰਜ਼ੀ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਨਿਕਲ ਸਕਦਾ। ਚਲੋ, ਇਹ ਗੱਲ ਹੋ ਗਈ, ਰੰਜਿਸ਼ ਸਾਹਮਣੇ ਆ ਗਈ ਸਪੀਕਰ ਦੇ ਭਰਾ ਦੀ, ਇਹਦੇ ਪਰਿਵਾਰ ਦੀ ਸਿੱਧੀ ਸਿੱਧੀ ਏਐਸਆਈ ਬੋਹੜ ਸਿੰਘ ਨਾਲ। ਜਦੋਂ ਇਹ ਸਭ ਕੁਝ ਹੋਇਆ, ਜਦੋਂ ਗਾਲੀ ਗਲੋਚ ਹੋਇਆ, ਤਾਂ ਏਐਸਆਈ ਬੋਹੜ ਸਿੰਘ ਨੇ, ਆਹ ਤੁਸੀਂ ਦੇਖ ਸਕਦੇ ਹੋ, ਇੱਕ ਡੀਡੀਆਰ ਦਰਜ ਕਰਾਤੀ ਉਧਰ ਹੀ 12 ਜੂਨ 2024 ਨੂੰ ਇਸੇ ਵਰੇ। ਇਸ ਡੀਡੀਆਰ ਦਾ ਨੰਬਰ ਹੈਗਾ ਵਾ 2000 015, ਪੁਲਿਸ ਸਟੇਸ਼ਨ ਹੈਗਾ ਸਦਰ ਫਰੀਦਕੋਟ, ਔਰ ਸਾਰੇ ਤੱਥ ਲਿਖੇ ਕਿ ਮੈਨੂੰ ਇਸ ਨੇ ਟੈਲੀਫੋਨ ਕਰਕੇ ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ ਔਰ ਡਰਾਇਆ ਤੇ ਐਟਸੈਟਰਾ ਐਟਸੈਟਰਾ। ਹੁਣ ਜਦੋਂ ਏਐਸਆਈ ਬੋਹੜ ਸਿੰਘ ਨੇ ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਵੈਸੇ ਤਾਂ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਉਹਦੇ ਖਿਲਾਫ, ਪਰ ਡੀਡੀਆਰ ਦਰਜ ਕਰਾਉਣ ਦਾ ਵੀ ਫਿਰ ਇਹ ਤਿਲਮਿਲਾ ਗਏ ਕਿ ਇਹ ਕੌਣ ਹੁੰਦੇ ਨੇ ਪੁਲਿਸ ਵਾਲੇ ਸਾਡੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਉਣ ਦੀ। ਫਿਰ ਇਹਨਾਂ ਨੇ ਕਿਹਾ, ਔਰ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਚੱਲਿਆ ਸੀਗਾ, ਸਪੀਕਰ ਨੇ ਕੱਲ ਵਿਧਾਨ ਸਭਾ 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਏਐਸਆਈ ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ, ਇੱਕ ਗੈਂਗਸਟਰ ਤੋਂ ਲਈ ਆ। ਕੋਈ ਗੈਂਗਸਟਰ ਦਾ ਨਾਮ ਪਤਾ ਨਹੀਂ, ਸ਼ਾਇਦ ਨਹੀਂ ਲਿਆ ਉਹਨਾਂ ਨੇ, ਕਿਸੇ ਗੈਂਗਸਟਰ ਤੋਂ ਲਈ। ਜਦੋਂ ਮੈਂ ਰਿਸਰਚ ਕੀਤਾ, ਆ ਇੱਕ ਮੇਰੇ ਕੋਲ ਖਬਰ ਆ ਗਈ ਜੀ, ਆ 2000 ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ। ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ, ਇਹਦੇ ਖਿਲਾਫ ਸ਼ਿਕਾਇਤ ਕੀਤੀ ਹੈ आनंद नगर के रहने वाले अनंतदीप सिंह रोमा बराड़ ने बताया कि उसकी माता सुरिंदरपाल कौर वार्ड नंबर 2 की एमसी हैं। ਮਤਲਬ ਵਿਧਾਨ ਸਭਾ ਦੇ ਵਿੱਚ ਝੂਠੇ ਤੱਥ ਪੇਸ਼ ਕਰਕੇ ਕਿ ਇੱਕ ਗੈਂਗਸਟਰ ਨੇ ਇਸ ਏਐਸਆਈ ਬੋਹੜ ਸਿੰਘ ਨੂੰ ਰਿਸ਼ਵਤ ਦੇਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਉਹ ਗੈਂਗਸਟਰ ਨਹੀਂਗਾ, ਉਹ ਸੁਰਿੰਦਰ ਕੌਰ ਐਮਸੀ ਜਿਹੜੀ ਕੋਟਕਪੂਰੇ ਦੀ ਆ ਵਾਰਡ ਨੰਬਰ 2 ਚੋਂ, ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਏਲੀਅਸ ਰੋਮਾ ਬਰਾੜ। ਅੱਛਾ, ਹੁਣ ਇਹਦੀ ਕਹਾਣੀ ਕੀ ਹੈ ਇਸ ਸਾਰੇ ਮਸਲੇ ਦੀ, ਕਿ ਇਹ ਮਸਲਾ ਜਿਹੜਾ ਹੈ, ਇਹ ਜਿਹੜਾ ਬੋਹੜ ਸਿੰਘ ਨਾਲ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ, ਜੋ ਰਿਸ਼ਵਤ ਦਾ ਕੇਸ ਬਣਾਇਆ, ਇਹ 2015-16 ਦਾ ਮਾਮਲਾ ਵਾ। ਔਰ 2019 ਦੇ ਵਿੱਚ ਜਦੋਂ ਕਿਤੇ ਇਹ ਹੈੱਡ ਮੁੰਸ਼ੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ, ਤਾਂ ਉਦੋਂ ਇਹਨਾਂ ਨੇ ਕਿਹਾ ਕਿ ਜੀ ਮੇਰੇ ਤੋਂ ਪੈਸੇ ਲਏ, ਮੇਰਾ ਮੁਕੱਦਮਾ ਜਿਹੜਾ ਸਾਡੇ ਪਰਿਵਾਰ ਦੇ ਖਿਲਾਫ ਹੈ, ਉਹਨੂੰ ਰੱਦ ਕਰਾਉਣ ਵਾਸਤੇ 50,000 ਮੈਂ ਇਹਦੇ ਅਕਾਊਂਟ 'ਚ ਪਾਇਆ, ਫਲਾਨਾ ਇਦਾਂ ਕੀਤਾ। ਮੇਰਾ ਇਹ ਮੰਨਣਾ ਵਾ ਕਿ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਹੜ ਸਿੰਘ ਨੇ ਤੋਂ ਪੈਸੇ ਲਏ ਹੋਣਗੇ, ਨਹੀਂ ਲਏ ਹੋਣਗੇ, ਮੈਨੂੰ ਨਹੀਂ ਪਤਾ। ਲੇਕਿਨ 2024 ਵਿੱਚ ਜਦੋਂ ਇਹਦੇ ਭਰਾ ਨੇ ਗਾਲਾਂ ਕੱਢੀਆਂ ਉਸ ਬੋਹੜ ਸਿੰਘ ਨੂੰ, ਤੇ ਬੋਹੜ ਸਿੰਘ ਨੇ ਡੀਡੀਆਰ ਦਰਜ ਕਰਾਤੀ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ। ਉਸ ਤੋਂ ਬਾਅਦ ਅਨੰਤਦੀਪ ਬਰਾੜ ਨੂੰ ਲਿਆਂਦਾ ਗਿਆ 2024 ਚ ਔਰ ਉਹਦੇ ਤੋਂ ਇੱਕ ਕੰਪਲੇਂਟ ਪ੍ਰੋਕਿਉਰ ਕੀਤੀ ਗਈ, ਲਈ ਗਈ ਤੇ ਬੋਹੜ ਸਿੰਘ ਦੇ ਖਿਲਾਫ ਪੀਸੀ ਐਕਟ ਦੇ ਵਿੱਚ ਮੁਕੱਦਮਾ ਦਰਜ ਕਰਕੇ ਤੇ ਉਹਦੇ ਖਿਲਾਫ ਐਫਆਈਆਰ ਦਰਜ ਕਰ ਦਿੱਤੀ ਗਈ। ਹੁਣ ਪੁਲਿਸ ਸਾਰੀ ਨੂੰ ਫਰੀਦਕੋਟ ਨੂੰ ਪਤਾ ਹੋਊਗਾ, ਐਸਐਸਪੀ ਨੂੰ, ਕਿ ਇਹ ਮਾਮਲਾ ਗਲਤ ਹੈ, ਤਾਂ ਨਿੱਜੀ ਰੰਜਿਸ਼ ਸੀਗੀ ਸਪੀਕਰ ਦੀ, ਇਸ ਕਰਕੇ ਉਹਨਾਂ ਨੇ ਬੋਹੜ ਸਿੰਘ ਨੂੰ ਨਾ ਅਰੈਸਟ ਕੀਤਾ, ਨਾ ਉਸ ਨੂੰ ਸਸਪੈਂਡ ਕੀਤਾ। ਤੇ ਕੱਲ ਇੰਨੇ ਕੀ ਕਹਿੰਦੇ ਹੁੰਦੇ ਕਿ ਇੰਨੇ ਹੈਲਪਲੈਸ ਸਪੀਕਰ ਮੈਂ ਦੇਖੇ ਔਰ ਇੰਨਾ ਡਿਫੀਟਿਸਟ ਐਟੀਟਿਊਡ ਕਿ ਬਿਲਕੁਲ ਜਿੱਦਾਂ ਕਹਿੰਦੇ ਕਿ ਹਾਰੀਆਂ ਹੋਈਆਂ ਫੌਜਾਂ ਹੁੰਦੀਆਂ ਨੇ, ਤੇ ਸਾਰੇ ਵਿਧਾਨ ਸਭਾ ਦਾ ਸਾਰਾ ਕੰਮ ਠੱਪ ਕਰਕੇ ਬੋਹੜ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਕੀਤੀ ਆ। ਅਸਲ ਕਹਾਣੀ ਮੇਰੇ ਦੋਸਤੋ ਵੀਰੋ ਆਹ ਵਾ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਪ੍ਰੋਸੀਡਿੰਗਸ ਦੇ ਹਾਲਾਤ। ਉਹ ਨਿੱਜੀ ਕੀੜਾ ਕੱਢਣ ਵਾਸਤੇ ਜਿਹੜਾ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ, ਝੂਠੇ ਤੱਥ ਪੇਸ਼ ਕੀਤੇ ਜਾ ਰਹੇ ਨੇ, ਗੈਂਗਸਟਰ ਕਿਹਾ ਜਾ ਰਿਹਾ ਜਿਹੜਾ ਰਿਸ਼ਵਤ ਦੇਣ ਵਾਲਾ ਬੰਦਾ, ਔਰ ਬੋਹੜ ਸਿੰਘ ਨੂੰ ਇਸ ਕਰਕੇ ਕਿਉਂਕਿ ਉਹਦੇ ਭਰਾ ਦੇ ਆਪਸ ਵਿੱਚ ਗਾਲੀ ਗਲੋਚ। ਸਾਰੀ ਗੱਲ ਹੁਣ ਜੱਗ ਜ਼ਾਹਰ ਚੰਗੇ ਤਰੀਕੇ ਨਾਲ ਤੁਸੀਂ ਸੁਣ ਲਈ, ਦੇਖ ਲਈ ਆ। ਹੁਣ ਮੇਰਾ ਮੰਨਣਾ ਇਹ ਆ ਕਿ 6 ਮਹੀਨਿਆਂ ਬਾਅਦ ਸੈਸ਼ਨ ਆਇਆ ਜੀ। ਕੱਲ ਸ਼ਰਧਾਂਜਲੀਆਂ ਦੇ ਕੇ ਤੇ ਘੰਟਾ ਕੁ ਲਾ ਕੇ ਤੇ ਇਹਨਾਂ ਨੇ ਉੱਠ ਗਏ। ਜਦੋਂ ਆਪੋਜੀਸ਼ਨ ਦੇ ਲੀਡਰ ਆਫ ਆਪੋਜੀਸ਼ਨ ਜਾਂ ਸਾਡੇ ਐਮਐਲਏ ਪੁੱਛਦੇ ਨੇ ਕਿ ਸਾਨੂੰ ਗੱਲ ਕਰ ਲੈਣ ਦਿਓ ਬੇਅਦਬੀਆਂ ਤੇ, ਜਿਹੜੀ ਲਾਰੈਂਸ ਬਿਸ਼ਨੋਈ ਨੇ ਇੰਟਰਵਿਊ ਦਿੱਤੀ ਸੀਗੀ ਜੇਲ੍ਹ ਦੇ ਵਿੱਚ, ਸੌਰੀ, ਪੁਲਿਸ ਕਸਟਡੀ ਚ, ਖਰੜ ਸੀਆਈਏ ਸਟਾਫ, ਉਹਦੇ ਤੇ ਕੀ ਤੁਸੀਂ ਐਕਸ਼ਨ ਲਿਆ ਵਾ, ਤੁਸੀਂ ਐਗਰੀਕਲਚਰ ਨੀਤੀ ਬਾਰੇ ਕੀ ਕਰ ਰਹੇ ਹੋ, ਡਰੱਗਸ ਬਾਰੇ ਕੀ ਕਰ ਰਹੇ ਹੋ, ਔਰ ਬਾਬਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295 ਦੀ ਪ੍ਰਵਾਨਗੀ ਕਿਉਂ ਨਹੀਂ ਦਿੰਦੇ, ਗੈਰ ਕਾਨੂੰਨੀ ਮਾਈਨਿੰਗ ਬਹੁਤ ਪੰਜਾਬ ਦੇ ਵਿੱਚ ਹੋ ਰਹੀ ਹੈ, EMPLOYEES ਦੇ ਬੜੇ ਮੁੱਦੇ ਆ, ਕਰ ਲਾਂਗੇ ਗੱਲ, ਕਰ ਲਾਂਗੇ ਗੱਲ, ਕਰ ਲਾਂਗੇ। ਔਰ ਮੈਂ ਮੇਰੇ ਵੀਰੋ ਸਤਿਕਾਰਯੋਗ ਪੰਜਾਬ ਦੇ ਬਹਾਦਰ ਲੋਕਾਂ ਨੂੰ ਦੱਸਣਾ ਚਾਹੁੰਦਾ, ਮੈਂ 25 ਵਾਰ ਹੱਥ ਖੜਾ ਕੀਤਾ ਜ਼ੀਰੋ ਆਵਰ ਦੇ ਵਿੱਚ, 25 ਟਾਈਮਸ। ਤੇ ਮੈਂ ਇਹ ਸਮਝਿਆ ਕਿ ਇਹ ਤਾਂ ਫਿਰ ਨਿਰਾਦਰ ਕਰਾਉਣ ਵਾਲੀ ਗੱਲ ਆ, ਬੈਠ ਕੇ ਆਪਣੀ ਮਤਲਬ ਤੋਹੀਨ ਕਰਾਉਣ ਵਾਲੀ ਆ ਸਾਰੇ ਹਾਊਸ ਤੇ ਸਦਨ ਦੇ ਸਾਹਮਣੇ। ਇਸ ਕਰਕੇ ਕੱਲ ਮੈਂ ਉੱਥੋਂ ਬਾਹਰ ਆਣ ਕੇ ਮੈਂ ਆਪਣੇ ਲੀਡਰ ਆਫ ਆਪੋਜੀਸ਼ਨ ਨੂੰ ਦੱਸ ਕੇ ਆਇਆ ਕਿ ਮੈਂ ਇੱਕ ਸੈਲਫ ਰਿਸਪੈਕਟਿੰਗ ਆਦਮੀ ਆ, ਮੈਨੂੰ ਸੈਲਫ ਡਿਗਨਿਟੀ ਤੇ ਆਪਣੀ ਜਿਹੜੀ ਸੈਲਫ ਰਿਸਪੈਕਟ ਆ ਉਹ ਸਭ ਤੋਂ ਨੰਬਰ 1 ਤੇ ਆ। ਬਾਕੀ ਸਾਰੀਆਂ ਗੱਲਾਂ ਅਹੁਦੇ, ਵਜ਼ੀਰੀਆਂ ਤੇ ਐਮਐਲਏ ਤੇ ਐਟਸੈਟਰਾ, ਉਹ ਬਾਅਦ ਦੀ ਗੱਲ ਆ। ਮੈਂ ਇਸ ਤਰ੍ਹਾਂ ਦਾ ਹਿਊਮਿਲੇਸ਼ਨ ਜਿਹੜੀ ਸਪੀਕਰ ਵੱਲੋਂ ਹੈ, ਖਾਸ ਤੌਰ ਤੇ ਵਿਤਕਰਾ ਜਿਹੜਾ ਮੇਰੇ ਖਿਲਾਫ ਮੈਨੂੰ ਸਿੰਗਲ ਆਊਟ ਕਰਕੇ, ਟਾਰਗੇਟ ਕਰਕੇ ਜਿਹੜਾ ਮੇਰੇ ਖਿਲਾਫ ਵਿਤਕਰਾ ਕੀਤਾ ਜਾ ਰਿਹਾ, ਮੈਂ ਇਹਨੂੰ ਬਰਦਾਸ਼ਤ ਨਹੀਂ ਕਰਦਾ। ਮੈਂ ਜਿਹੜਾ ਬਕਾਇਆ 2 ਦਿਨ ਦਾ ਫਰਜ਼ੀ ਸੈਸ਼ਨ ਹੈ, ਮੈਂ ਉਸ ਨੂੰ ਬਾਇਕਾਟ ਕਰ ਰਿਹਾ। ਪਰ ਇਹਦੇ ਵਿੱਚ ਮੈਂ ਕੱਲ ਸਾਰੀ ਰਿਸਰਚ ਕਰਕੇ ਆਹ ਜਿਹੜੇ ਦੋ ਡਾਕੂਮੈਂਟਸ ਨੇ, ਇੱਕ ਡੀਡੀਆਰ ਰਿਪੋਰਟ ਔਰ ਇੱਕ ਜਿਹੜਾ ਅਸਲ ਇਹ ਜਿਹੜਾ ਰਿਸ਼ਵਤ ਦਾ ਮਾਮਲਾ 2015-16 ਦਾ ਅਸਲ ਹੈ ਕੀ ਆ, ਤੇ ਪਲੱਸ ਗਾਲੀ ਗਲੋਚ ਜਿਹੜੀ ਉਸਨੇ ਕੀਤੀ ਵੀਡੀਓ ਤੇ। ਅੱਜ ਮੈਂ ਸਵੇਰੇ ਪੜਿਆ ਕਿ ਏਐਸਆਈ ਨੂੰ, ਬੋਹੜ ਸਿੰਘ ਨੂੰ ਸਸਪੈਂਡ ਕਰਤਾ। ਵਾਹ ਸਪੀਕਰ ਸਾਹਿਬ, ਬਹੁਤ ਵੱਡੀ ਬਹਾਦਰੀ ਕੀਤੀ ਤੁਸੀਂ ਤਾਂ। ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਮਸਲੇ ਵਿੱਚ ਸਹੁੰ ਖਾਧੀ ਹੋਈ ਆ ਇੱਕ ਗੁਰਸਿੱਖ ਅੰਮ੍ਰਿਤਧਾਰੀ ਹੋਣ ਦੇ ਨਾਤੇ, ਜੇ ਮੈਂ ਗਲਤ ਨਾ ਹੋਵਾਂ, ਇੱਕ ਬਹਿਬਲ ਕਲਾਂ ਦੇ ਇਕੱਠ ਵਿੱਚ ਤੁਸੀਂ ਸਹੁੰ ਖਾਧੀ ਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਨਸ਼ੇ ਖਤਮ ਕਰਨ ਦੀ, ਤੇ ਤੁਸੀਂ ਉਹਦੇ ਤੇ ਗੱਲ ਨਹੀਂ ਕੀਤੀ ਕੋਈ ਪੰਜਾਬ ਦੀ ਵਿਧਾਨ ਸਭਾ ਵਿੱਚ। 6 ਮਹੀਨਿਆਂ ਤੋਂ ਬਾਅਦ ਸਦਨ ਦਾ ਸੈਸ਼ਨ ਆਇਆ ਵਾ, ਤੁਸੀਂ ਬੋਹੜ ਸਿੰਘ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ, ਜਿਹੜਾ ਤੁਹਾਡੇ ਭਰਾ ਦੇ ਨਾਲ ਗਾਲੀ ਗਲੋਚ ਆਪਸ ਵਿੱਚ ਕਰ ਰਹੇ ਨੇ ਤੇ ਤੁਹਾਡੀ ਨਿੱਜੀ ਰੰਜਿਸ਼ ਨੂੰ ਤੁਸੀਂ ਪੰਜਾਬ, ਮੇਰੇ ਸਤਿਕਾਰਯੋਗ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆਹ ਸਾਡੇ ਵਿਧਾਨ ਸਭਾ ਦੇ ਪਲੇਟਫਾਰਮ ਦੀ ਅਹਿਮੀਅਤ ਕਹਿ ਲਓ ਜਾਂ ਇਹਦੀ ਬੁੱਕਤ ਕਹਿ ਲਓ, ਇਹ ਕਿਸੇ ਅਫਸਰ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ। ਕੱਲ ਇਹਦਾ ਫਰਜ਼ ਬਣਦਾ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਹੈ ਗੈਂਗਸਟਰ, ਉਹਨੇ ਜਿਹੜੀ ਕਸਟਡੀ ਵਿੱਚ ਦਿੱਤੀ ਸੀਆਈਏ ਸਟਾਫ ਵਿੱਚ, ਅਸੀਂ ਫਲਾਣੇ ਅਫਸਰਾਂ ਦੇ ਖਿਲਾਫ ਡੀਜੀਪੀ ਨੂੰ ਤਲਬ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜੇ ਲੋਕ ਨਸ਼ਾ ਵੇਚਦੇ ਨੇ ਪੰਜਾਬ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀਆ ਹੈ, ਉਹਦੇ ਖਿਲਾਫ ਜਿਹੜੀ 295 ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਫਰੀਦਕੋਟ ਦੇ ਐਸਐਸਪੀ ਨੇ ਮੰਗੀ ਹੋਈ ਆ, ਭਗਵੰਤ ਮਾਨ ਦੇ ਟੇਬਲ ਤੇ 2 ਸਾਲ ਤੋਂ ਪਈ ਆ। ਅਸੀਂ ਉਸ ਵਾਸਤੇ ਇਸ ਸਦਨ ਦਾ ਇਸਤੇਮਾਲ ਕਰਾਂਗੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਸਤੇਮਾਲ ਕਰਾਂਗੇ। ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ 2023 ਦਾ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ, ਗੁਜਰਾਤ ਵਿੱਚ, ਰਾਜਸਥਾਨ ਵਿੱਚ ਔਰ ਹੁਣ ਉੱਤਰਾਖੰਡ ਵਿੱਚ, ਉੱਥੋਂ ਦਾ ਕੋਈ ਵੀ ਗੈਰ ਸੂਬੇ ਵਿੱਚ ਰਹਿਣ ਆਦਮੀ ਉੱਥੇ ਜਾ ਕੇ ਵੋਟਰ ਨਹੀਂ ਬਣ ਸਕਦਾ, ਸਰਕਾਰੀ ਨੌਕਰੀ ਨਹੀਂ ਲੈ ਸਕਦਾ, ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ, ਮਾਲਕ ਨਹੀਂ ਬਣ ਸਕਦਾ। ਇਹ ਜਿਹੜਾ ਬਿੱਲ ਆ, ਤੁਸੀਂ ਇਹਦੇ ਤੇ ਬਹਿਸ ਕਰਾਉਂਦੇ ਤਾਂ ਮੈਂ ਸਮਝਦਾ ਕਿ ਤੁਸੀਂ ਵਿਧਾਨ ਸਭਾ ਦੇ ਕਸਟੋਡੀਅਨ ਹੋ। ਬਤੌਰ ਸਪੀਕਰ ਤੁਸੀਂ 117 ਮੈਂਬਰਸ ਦੇ ਕਸਟੋਡੀਅਨ ਹੋ, ਪਰ ਤੁਸੀਂ ਕਸਟੋਡੀਅਨ ਕਾਹਦੇ ਨਿਕਲੇ? ਆਪਣੇ ਸਕੇ ਭਰਾ ਦੇ, ਵੀਰ ਦਵਿੰਦਰ ਦੇ, ਜਿਸ ਨੇ ਰੱਜ ਕੇ ਬੋਹੜ ਸਿੰਘ ਨੂੰ ਇੱਕ ਟੈਲੀਫੋਨ ਦੇ ਉੱਤੇ ਗਾਲੀ ਗਲੋਚ ਕਰਕੇ ਉਹਨੂੰ ਧਮਕਾਇਆ, ਧੀ ਦੀਆਂ, ਮਾਂ ਦੀਆਂ, ਭੈਣ ਦੀਆਂ ਗਾਲਾਂ ਕੱਢੀਆਂ। ਆਹ ਤੁਹਾਡਾ ਲੈਵਲ ਮੈਂ ਦਿਖਾਉਣਾ ਚਾਹੁੰਦਾ ਸੀਗਾ। ਮੈਨੂੰ ਬੜਾ ਦੁੱਖ ਆਉਂਦਾ ਕਿ ਸਾਡਾ ਜਿਹੜਾ ਵਿਧਾਨ ਸਭਾ, ਜਿਸ ਨੂੰ ਆਪਾਂ ਕਹਿੰਦੇ ਕਿ ਮੰਦਿਰ ਹੈ ਜਮਹੂਰੀਅਤ ਦਾ, ਸਭ ਤੋਂ ਵੱਡਾ ਥੰਮ੍ਹ ਹੈ ਜੀ ਜਮਹੂਰੀਅਤ ਦਾ, ਆਹ ਇਹਦੀ ਬੁੱਕਤ ਆ ਇਸ ਦੀ। ਇਹਨਾਂ ਨੇ ਕੱਲ ਲੈ ਕੇ ਇਸ ਥੱਲੜੇ ਲੈਵਲ ਤੱਕ ਲੈ ਕੇ ਏਐਸਆਈ ਦੇ ਖਿਲਾਫ ਸਾਰੀ ਵਿਧਾਨ ਸਭਾ ਦੇ 92 ਬੰਦਿਆਂ ਨੇ ਹੱਥ ਖੜੇ ਕਰਕੇ ਕਿਹਾ ਜੀ ਹਾਂ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। So that means ASI Bohar Singh is very powerful man. Speaker ਦੇ ਪੱਲੇ ਕੁਝ ਨਹੀਂ ਗਾ। ਉਹਨੇ ਸਾਰੀ ਵਿਧਾਨ ਸਭਾ ਨੂੰ ਆਪਣੀਆਂ, ਕੀ ਕਹਿੰਦੇ ਹੁੰਦੇ ਆ ਕਿ ਪੌੜੀਆਂ ਬਣਾ ਕੇ ਤੇ ਬੋਹੜ ਸਿੰਘ ਦੇ ਖਿਲਾਫ ਨਿੱਜੀ ਰੰਜਿਸ਼ ਕੱਢਣ ਦਾ ਜਿਹੜਾ ਉਪਰਾਲਾ ਕੀਤਾ, ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਜੇ ਕੋਈ ਮਾੜੀ ਮੋਟੀ ਇਨਸਾਨੀਅਤ ਸਪੀਕਰ ਸਾਹਿਬ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਇਹਦੀ ਪਬਲਿਕ ਅਪੋਲੋਜੀ ਦੇਣੀ ਚਾਹੀਦੀ, ਮਾਫੀ ਮੰਗਣੀ ਚਾਹੀਦੀ। ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਨਿਤ ਦਿਨ ਬੋਰਡ ਲਾਏ ਹੋਏ ਨੇ ਕਿ ਇੰਨੇ ਬੰਦੇ ਫੜ ਲਏ, ਉਹ ਕਰਤਾ, ਭ੍ਰਿਸ਼ਟਾਚਾਰ ਖਤਮ ਕਰਤਾ। ਇਸ ਐਫਆਈਆਰ ਦੀ, ਬੋਹੜ ਸਿੰਘ ਵਾਲੀ ਐਫਆਈਆਰ ਦੀ ਬਨਾਮ ਸਪੀਕਰ ਸੰਧਵਾਂ ਦੇ ਪਰਿਵਾਰ ਦੀ, ਇਹਦੀ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ, ਪਤਾ ਲੱਗੇ ਲੋਕਾਂ ਨੂੰ ਕਿ ਅਸਲ ਤੱਥ ਕੀ ਆ। ਕਿਉਂਕਿ ਜੇ 15-16 ਦੀ ਕੰਪਲੇਂਟ ਸੀਗੀ ਤੇ ਫਿਰ 24 ਵਿੱਚ ਆਣ ਕੇ ਪਰਚਾ ਦਰਜ ਕਿਉਂ ਕੀਤਾ? ਕੀ ਇਸ ਕਰਕੇ ਤਾਂ ਨਹੀਂ ਕੀਤਾ ਕਿਉਂਕਿ ਉਹ ਬੋਹੜ ਸਿੰਘ ਨੇ ਤੁਹਾਡੇ ਭਰਾ ਦੇ ਖਿਲਾਫ, ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਜੋ ਮੈਂ ਤੁਹਾਨੂੰ ਹੁਣੇ ਦਿਖਾਈ ਆ? ਇਹ ਸਾਰੇ ਮਸਲੇ ਜਿਹੜੇ ਨੇ, ਲੋਕੀ ਇਹਦਾ ਅਸਲ ਪੱਖ ਜਿਹੜਾ ਤੇ ਅਸਲ ਸੱਚ ਜਿਹੜਾ ਉਹ ਜਾਣਨਾ ਚਾਹੁੰਦੇ। ਮੈਨੂੰ ਮਜਬੂਰੀ ਵਸ ਆ ਜਿਹੜੇ 2 ਦਿਨ, ਕਿਉਂਕਿ ਅੱਜ ਇਹਨਾਂ ਨੇ ਲੈਜਿਸਲੇਟਿਵ ਬਿਜ਼ਨਸ ਰੱਖਿਆ ਅੱਜ ਤੇ ਕੱਲ, ਬਿੱਲ ਦੇਣਗੇ ਐਨ ਮੌਕੇ ਤੇ ਟੇਬਲ ਤੇ ਰੱਖ ਕੇ। ਤੇ ਕੀ ਤੁਸੀਂ ਕਿਸੇ ਵੀ ਅਮੈਂਡਮੈਂਟ ਨੂੰ, ਕਿਸੇ ਕਾਨੂੰਨ ਜਿਹੜਾ ਬਣਨ ਜਾ ਰਿਹਾ ਵਾ, ਕੀ ਉਹਦੇ ਤੇ 2-3 ਮਿੰਟ ਵਿੱਚ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ? ਜਿਹੜੇ ਇਹ ਸ਼ੋਰ ਮਚਾਉਂਦੇ ਸੀ ਕਿ ਸੈਸ਼ਨ ਬਹੁਤ ਛੋਟੇ ਕਰਾਉਂਦੀ ਕਾਂਗਰਸ ਅਕਾਲੀ ਦਲ, ਘੱਟੋ ਘੱਟ 15 ਦਿਨ ਦਾ ਇੱਕ ਵਾਰੀ ਸੈਸ਼ਨ ਹੋਣਾ ਚਾਹੀਦਾ, ਆ ਡੇਢ ਦਿਨ ਦਾ ਸੈਸ਼ਨ ਸੀਗਾ। ਔਰ ਕਹਿੰਦੇ ਸੀ ਜੀ ਸਾਡੇ ਬਿੱਲ ਜਿਹੜੇ ਨੇ ਉਹ ਐਨ ਮੇਜ਼ ਤੇ ਰੱਖ ਕੇ ਜਦੋਂ ਪਾਸ ਕਰਾਉਣੇ ਹੁੰਦੇ, ਜੋ ਅੱਜ ਇਹ ਕਰਨ ਜਾ ਰਹੇ ਨੇ ਅੱਜ ਤੇ ਕੱਲ ਦੇ ਵਿੱਚ। ਬਿੱਲ ਸਰਕੂਲੇਟ ਮੈਂਬਰਸ ਨੂੰ ਜੀ ਕਹਿੰਦੇ ਹੁੰਦੇ ਸੀਗੇ ਕਿ ਜੀ ਇੱਕ ਹਫਤਾ ਪਹਿਲਾਂ ਸਰਕੂਲੇਟ ਕਰਿਆ ਕਰੇ, ਅਸੀਂ ਰਿਸਰਚ ਕਰਿਆ ਕਰਾਂਗੇ, ਅਸੀਂ ਪੜ੍ਹਿਆ ਕਰਾਂਗੇ। ਲੋਕੋ, ਇਹ ਨਾ ਜਿਹੜੇ ਕੋਠਿਆਂ ਤੇ ਚੜ੍ਹ ਕੇ ਬਦਲਾਓ ਬਦਲਾਓ ਪਾਉਂਦੇ ਸੀ ਰੌਲਾ, ਇਹਨਾਂ ਨੇ ਬਦਲਾਓ ਤਾਂ ਲਿਆਂਦਾ, ਲੇਕਿਨ ਬੇੜਾ ਗਰਕ ਵਾਲਾ ਬਦਲਾਓ ਲਿਆਂਦਾ, ਕੋਈ ਚੰਗੇ ਕੰਮਾਂ ਦਾ ਬਦਲਾਓ ਨਹੀਂ ਲਿਆਂਦਾ। ਤੁਸੀਂ ਸਾਰਿਆਂ ਨੇ ਦੇਖਿਆ, ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ 10 ਸੀਟਾਂ ਤੋਂ ਹਰਾਇਆ ਵਾ।